ਬਾਪੂ, ਪਿਛਲੇ ਦਿਨੀਂ ਨਾ ਲੁਧਿਆਣੇ, ਆਹ ਬਠਿੰਡੇ ਯੂਨੀਵਰਸਿਟੀ 'ਚ ਰੈਲੀ ਹੋਈ ਸੀ ਇੱਕ ਕਿਸਾਨ ਮੇਲੇ ਤੇ।
ਹਾਂਜੀ।
ਉਹ ਕਹਿੰਦੇ ਵੀ ਪੋਸਤ ਦੀ ਖੇਤੀ ਹੋਣੀ ਚਾਹੀਦੀ ਆ ਪੰਜਾਬ 'ਚ।
ਜ਼ਰੂਰੀ ਹੋਣੀ ਚਾਹੀਦੀ ਆ।
ਹੋਣੀ ਚਾਹੀਦੀ ਆ?
ਹਾਂ।
ਕਿਉਂ ਹੋਣੀ ਚਾਹੀਦੀ ਆ?
ਅਸੀਂ ਕੰਮ ਕਰਾਂਗੇ ਖਾ ਕੇ, ਮੰਜੇ ਥੋੜ੍ਹੀ ਤੋੜਾਂਗੇ।
ਨਹੀਂ, ਹੈ ਤਾਂ ਇਹ ਵੀ ਨਸ਼ਾ।
ਹਾਂ, ਇਹ ਨਸ਼ਾ ਨਹੀਂ।
ਹਾਂ।
ਇਹ ਤਾਂ ਸ਼ਾਹੀ ਨਸ਼ਾ ਹੈ। ਬੁੜ੍ਹੇ ਖਾਂਦੇ ਰਹੇ ਆ ਪਹਿਲਾਂ ਤੋਂ।
ਸ਼ਾਹੀ ਨਸ਼ਾ।
ਹਾਂ, ਹੁਣ ਉਹਨਾਂ ਬੰਦ ਹੋਇਆ ਵਾ, ਪੰਜਾਬ ਦੀ ਜੜ ਕੱਢੀ ਗਈ। ਹੁਣ ਚਿੱਟਾ ਹੋ ਗਿਆ, ਲੋਕ ਗੋਲੀਆਂ ਖਾਂਦੇ ਆ, ਜਾ ਕੇ ਮਾਰਦੇ ਆ। ਸਾਰਾ ਉਹ ਕੰਮ ਖਰਾਬ ਹੋਈ ਜਾਂਦਾ ਮੁਲਕ ਦਾ, ਮੁਲਕ ਦੀ ਜੜ ਕੱਢਤੀ। ਉਦੋਂ ਇਹ ਸੀ ਸਸਤੀ ਸੀ, ਲੈ ਕੇ ਲੋਕ ਖਾਈ ਜਾਂਦੇ, ਕਿਹੜਾ 10-20 ਰੁਪਿਆਂ ਦੀ ਲੈਂਦਾ ਸੀਗਾ ਵਿਚਾਰਾ, ਕਾਰੋਬਾਰ ਕਰੀ ਜਾਂਦਾ, ਦਿਹਾੜੀ ਵੀ ਕਰਦਾ ਸੀਗਾ।
ਹੁਣ ਤਾਂ ਮਹਿੰਗੀ ਬਾਹਲੀ ਹੈ ਇਹ।
ਮਹਿੰਗੀ, ਹੁਣ ਤਾਂ 5000 ਨੂੰ ਮਿਲਦੀ ਵੀ ਨਹੀਂ, ਉਹ ਵੀ ਅੱਧਾ ਰਲਾਵਟ।
ਜੇ ਪੰਜਾਬ 'ਚ ਬਾਪੂ ਖੇਤੀ ਹੋਣ ਲੱਗ ਗਈ, ਪਰ ਸਸਤੀ ਹੋ ਜੂ?
ਹੋਵੇ ਕਿਵੇਂ ਨਾ, ਕਿੱਥੇ ਆਮ ਹੋ ਜੇ ਨਸ਼ੇ ਖਾਣੋਂ, ਅਸੀਂ ਵੀ ਘੱਟ ਖਾਣ ਲੱਗ ਜੇ ਲੋਕ।
ਚਿੱਟਾ ਬੰਦ ਹੋ ਜੂ?
ਬੰਦ ਹੋਊਗਾ, ਲਾਜ਼ਮੀ ਹੋਊਗਾ। ਉਦੋਂ ਮਿਲੀ ਚੱਜ ਦੀ ਕਿਉਂ ਖਾਊਗਾ ਚਿੱਟੇ ਨੂੰ ਉਹ?
ਇੱਕ ਬਾਪੂ ਆਪਾਂ ਗੱਲ ਕਰ ਲਈਏ ਵੀ ਅਕਸਰ ਜਿਹੜੀ ਆਪਣੇ ਪਿੰਡ ਦੇ ਵਿੱਚ ਕਿੰਨੀਆਂ ਮੌਤਾਂ ਹੋ ਗਈਆਂ ਚਿੱਟੇ ਨਾਲ?
ਹਾਂਜੀ। ਬਹੁਤ ਹੋ ਗਈਆਂ ਜੀ, 10-12 ਮੌਤਾਂ ਹੋ ਗਈਆਂ, ਘਰ ਪੱਟੇ ਗਏ। ਬੁਰਾ ਹਾਲ ਹੈ। ਕਿਹਦੇ 5-5, 2-2, 4-4 ਕਿੱਲੇ ਤਾਂ ਬਚੇ ਬੈਠੇ ਆ, ਕਿਹਦੇ 10-10 ਕਿੱਲੇ ਆ, ਵਿੱਚੋਂ 5-5, 6-6 ਕਿੱਲੇ ਠੋਕ ਤੇ ਬਜਰੀ ਜੋੜੀ ਵਾਂਗੂ। ਉਹ ਦੁਖੀ ਆ ਸਾਰਾ ਪਰਿਵਾਰ।
ਕਿੰਨੀ ਉਮਰ ਦੇ ਜਿਹੜੇ ਮੁੰਡੇ ਆਪਣੇ ਜਿਹੜੇ ਉਹ ਮਰੇ ਨੇ ਤੇਰੇ?
16-17 ਸਾਲ ਦੇ, 20 ਤੋਂ ਥੱਲੇ ਥੱਲੇ ਹੀ ਆ। 20 ਤੋਂ ਥੱਲੇ ਥੱਲੇ ਹੀ ਆ।
ਤੁਹਾਡੀ ਸਰਕਾਰ ਤੋਂ ਕੀ ਮੰਗ ਆ?
ਅਸੀਂ ਤਾਂ ਕਹਿਣਾ ਸਾਨੂੰ ਇਹ ਪੋਸਤ ਦੀ ਖੇਤੀ ਦੇਣ ਤੇ ਚਾਹੇ ਠੇਕੇ ਖੋਲ੍ਹਣ, ਕੁਛ ਕਰਨ। ਸਾਡੀ ਤਾਂ ਮੰਗ ਇਹੀ ਆ।
ਜੇ 2027 ਦੀ ਗੱਲ ਕਰ ਲਈਏ, ਜੇ ਭਗਵੰਤ ਮਾਨ ਕਹਿ ਦੇ ਵੀ ਭਾਈ ਤੁਸੀਂ ਠੇਕੇ ਖੋਲ੍ਹੋ, ਆਮ ਪਾਰਟੀ ਸਰਕਾਰ ਫੇਰ ਆਊਗੀ?
ਹਾਂਜੀ। ਆਵੇ ਨਾ ਆਵੇ ਤਾਂ ਲੋਕਾਂ ਦੇ ਸਾਰੇ ਆ। ਆਮ ਪਾਰਟੀ ਦਾ ਸਰਕਾਰ ਫੇਰ ਆਊ। ਖੁਦ ਉਹਨੇ ਪਹਿਲਾਂ ਕਿਹਾ ਸੀਗਾ ਮੈਂ ਭੁੱਕੀ ਦੇ ਠੇਕੇ ਖੋਲ੍ਹੂੰ, ਨਾ ਭੁੱਕੀ ਖੋਲ੍ਹੀ ਆ ਨਾ ਵਾਸਤਾ। ਆਮ ਪਾਰਟੀ ਫਿਰ ਕਰੂਗੀ, ਅਸੀਂ ਕੀ ਕਰਾਂਗੇ ਫਿਰ? ਵੋਟਾਂ ਜ਼ਰੂਰ ਪਾਵਾਂਗੇ।
ਜੇ ਉਹਨਾਂ ਨੇ ਹੁਣ ਖੋਲ੍ਹ ਤੇ, ਸਰਕਾਰ ਆ ਸਕਦੀ ਆ?
ਖੋਲ੍ਹ ਤੇ ਫਿਰ ਆ ਸਕਦੀ ਆ।
ਚਾਹੇ ਹੋਰ ਕੋਈ ਵੀ ਪਾਰਟੀਆਂ ਜੇ ਇਹਨੂੰ ਕਹਿੰਦੀਆਂ ਵੀ ਜੇ ਸਾਡੀ ਸਰਕਾਰ ਆਉਂਦੀ ਆ, ਅਸੀਂ ਖੇਤੀ ਕਰਾਵਾਂਗੇ ਪੋਸਤ ਦੀ, ਫਿਰ ਆਜੂ ਸਰਕਾਰ ਉਹਨਾਂ ਦੀ?
ਕੋਈ ਨਹੀਂ ਕਰਾਉਂਦੀ, ਜਮਾਂ ਨਹੀਂ ਆਉਂਦੀ ਉਹਨਾਂ ਦੀ। ਅੱਗੇ ਦੇਖਿਆ ਲੋਕਾਂ ਨੇ ਸਭ ਕੁਛ ਢਾਂਚੇ, ਕੋਈ ਨਹੀਂ ਕਰਦਾ ਸਾਡੇ ਖਾਤਰ। ਇਹਨੇ ਕਿਹਾ ਸੀ, ਇਹਨੇ ਵੀ ਨਹੀਂ ਕਰਿਆ। ਵੋਟਾਂ ਇੰਨੀਆਂ ਪਾਈਆਂ, ਸਾਰੀ ਦੁਨੀਆ ਤੇ
ਨਹੀਂ, ਇਹ ਤਾਂ ਕਹਿੰਦਾ ਤੁਸੀਂ ਆਖਦੇ ਹੋ ਵੀ ਚਿੱਟਾ ਆਮ ਆ, ਇਹ ਤਾਂ ਕੱਲ੍ਹ ਆਪਣੇ ਰਾਮਪੁਰੇ ਹੀ ਆਇਆ ਮੁੱਖ ਮੰਤਰੀ, ਉਹਦਾ ਤਾਂ ਚਿੱਟਾ ਹੀ ਨਹੀਂ ਮਿਲਦਾ ਪਿਆ।
ਫੈਲ ਗਿਆ ਸੀ। ਕਿਉਂ ਨਹੀਂ ਮਿਲਦਾ?
ਬੰਦ ਆ ਕਹਿੰਦਾ।
ਇਹੀ ਸਾਰਾ ਕੁਛ ਹੋਈ ਜਾਂਦਾ, ਚਿੱਟਾ ਕਿਉਂ ਨਹੀਂ ਮਿਲਦਾ? ਮਰੀ ਕਿੱਥੋਂ ਜਾਂਦੇ ਮੁੰਡੇ? ਅੱਜ ਕਿਹੜਾ ਬੰਦਾ ਗਰੀਬ ਆਦਮੀ ਆ, 30-35 ਹਜ਼ਾਰ ਰੁਪਇਆ ਦੇ ਕੇ ਮਹੀਨੇ ਤੇ ਮੁੰਡਾ ਛੱਡਦਾ, ਉਹ ਇੱਥੋਂ ਘਰੇ ਦਾੜ੍ਹੀਆਂ ਪੱਟਦੇ ਮਾਂ ਪਿਓ ਦੀਆਂ।
ਸੈਂਟਰ 'ਚ ਛੱਡਦੇ।
ਸੈਂਟਰ ਛੱਡਦੇ ਆ, ਸੈਂਟਰ ਵਾਲੇ ਗੋਲੀਆਂ ਦੇਈ ਜਾਂਦੇ ਆ ਕੇ, ਫੇਰ ਉਹੀ ਗੱਲ ਹੈ। ਕਹਿੰਦੇ ਅਸੀਂ ਭਜਨ ਕਰਾਉਣੇ ਆ, ਭਜਨ ਕਿਹੜਾ ਕਰਾਉਂਦਾ, ਦੇਈ ਜਾਂਦੇ, ਕਦੋਂ ਆ ਗਿਆ ਘਰੇ ਫੇਰ ਮਾਰ ਪੈਂਦੀ ਹੈ ਪਰਿਵਾਰ ਤੇ। ਸਾਰਿਆਂ ਦਾ ਕੰਮ ਦੁਖੀ ਆ। ਇੱਕ ਗੁਲਾਬੂ ਕੇ ਕੱਤਰ ਦਾ ਮੁੰਡਾ ਸੀਗਾ ਇੱਥੇ ਵਿਚਾਰਾ। ਅੱਛਾ। ਉਹ ਲੱਗ ਗਿਆ ਚਿੱਟੇ ਤੇ, ਬੁਰਾ ਹਾਲ ਕਰਤਾ, ਐਡਾ ਬੰਦਾ ਚੰਗਾ ਸੀ, ਗੱਲ ਛੱਡ ਦੇ। ਕਦੇ ਮਹੀਨੇ ਦੋ ਮਹੀਨੇ ਛੱਡਦਾ ਵਿਚਾਰਾ, ਜਾਇਦਾਦ ਨੂੰ ਰੋੜ੍ਹੀ ਤੁਰਿਆ ਜਾਂਦਾ, ਕਰੂ ਕੀ ਬੰਦਾ? ਆਹ ਭੁੱਕੀ ਖਾਊ, ਜਾਇਦਾਦ ਨੂੰ ਨਹੀਂ ਰੋੜ੍ਹਦਾ ਬੰਦਾ, ਜਿਹੜਾ ਖਾਊਗਾ ਤਾਂ ਜੋੜੂਗਾ ਚਾਰ ਕਿਆਰੇ।
ਨਹੀਂ, ਇਹ ਤਾਂ ਹੁਣ ਸਰਕਾਰ ਤਾਂ ਦੀ ਇਹ ਆ, ਕਹਿੰਦਾ ਮੇਰਾ ਮਜੀਠੀਏ ਨੂੰ ਫੜਨ ਵਾਸਤੇ ਇਹਦਾ ਦਿਲ ਚਾਹੀਦਾ ਸੀ, ਮੈਂ ਜੇਲ੍ਹ 'ਚ ਸਿੱਟਿਆ, ਕਹਿੰਦਾ ਚਿੱਟਾ ਬੰਦ ਆ ਕਹਿੰਦਾ ਹੁਣ।
ਚਿੱਟਾ ਕਿੱਥੇ ਬੰਦ ਆ? ਚਿੱਟਾ ਤਾਂ ਫੇਰ ਮਰੀ ਜਾਂਦਾ।
ਸਰਕਾਰਾਂ ਕਹਿੰਦੀਆਂ।
ਇੱਥੇ ਦੇਖ ਲੈ, ਇੱਧਰ ਹੀ ਵਿਕੀ ਜਾਂਦਾ, ਕਿੰਨਾ ਮਰਜ਼ੀ ਲੈ ਲਾ, ਵੇਚੀ ਜਾਂਦੇ ਆ, ਸਭ ਰਲੇ ਮਿਲੇ ਚੋਰ ਆ।
ਬਾਪੂ, ਚਿੱਟਾ ਲੈ ਕੇ ਕੌਣ ਆਇਆ? ਤੁਹਾਡੀ ਉਮਰ ਦੀ ਗੱਲ ਕਰ ਲਈਏ, ਤਜਰਬੇ ਦੀ ਗੱਲ ਕਰ ਲਈਏ ਆਪਾਂ ਵੀ ਚਿੱਟਾ
ਲੀਡਰ ਹੀ ਲੈ ਕੇ ਆਇਆ ਇਹ। ਲੀਡਰ ਲੈ ਕੇ ਆਇਆ।
ਕਿੰਨੇ ਸਮੇਂ ਦੀ ਗੱਲ ਕਰ ਲਈਏ, ਕਿੰਨੇ ਸਮੇਂ ਤੋਂ ਚਿੱਟਾ ਆ ਰਿਹਾ ਪੰਜਾਬ 'ਚ?
ਸਮੇਂ ਇਹ ਹੋ ਗਿਆ ਅੱਜ ਤੋਂ 15-20 ਸਾਲ। ਭੁੱਕੀ ਉਦੋਂ 20 ਰੁਪਏ ਸੀ, ਮੁੜ ਕੇ ਚੱਕੀ ਗਏ, ਨਸ਼ਾ ਵੇਚੀ ਗਏ ਲੋਕ, ਖਾਈ ਗਏ। ਭੁੱਕੀ ਨਾਲ ਕੋਈ ਬਚੇ ਰਹੇ, ਉਦੋਂ ਬੰਦ ਕਰਤੀ ਭੁੱਕੀ, 5000 ਤੇ ਪਹੁੰਚ ਗਈ, ਫਿਰ ਚਿੱਟਾ ਚੱਲ ਪਿਆ।
ਇੱਕ ਬਾਪੂ ਵੱਡੀ ਗੱਲ ਕਰ ਲਈਏ, ਆਪਣੇ ਪੰਜਾਬ ਦੇ ਵਿੱਚ ਭੁੱਕੀ ਦੇ ਠੇਕੇ ਸੀ ਆਪਣੇ ਇੱਥੇ?
ਠੇਕੇ ਫੀਮ ਦੇ ਸੀ, ਭੁੱਕੀ ਦੇ ਨਹੀਂ ਸੀ। ਪਹਿਲਾਂ ਫੀਮ ਆਉਂਦੀ ਹੁੰਦੀ ਇੱਥੇ ਆਪਣੇ ਕੰਚੀ ਹੱਟ ਕੋਲੇ ਬਣਾਉਂਦੇ ਹੁੰਦੇ, ਕਾੜ੍ਹ ਕੇ ਮਹਾਰਾਜ ਦੇ ਵੀ ਅਮਲੀ ਇੱਥੋਂ ਲਿਜਾਂਦੇ। ਕਾੜ੍ਹ ਕੇ ਪੱਕੀ ਪਕਾ ਕੇ ਦਿੰਦੇ ਫੀਮ। ਉਹ ਠੇਕੇ ਸੀਗੇ। ਉਦੋਂ ਕਿਹੜਾ ਚਿੱਟਾ ਸੀਗਾ, ਕੰਮ ਕਰਦੇ ਸੀ ਲੋਕ, ਬਲਦਾਂ ਦੀ ਵਾਹੀ ਸੀ। ਹੁਣ ਤਾਂ ਮਸ਼ੀਨੀ ਦਾ ਯੁੱਗ ਆ ਗਿਆ, ਥੱਲੇ ਨੂੰ ਬਹਾਤੇ। ਸਭ ਕਰਜ਼ਈ ਕਰਤੇ।
ਨਹੀਂ, ਜਿਹੜਾ ਭੁੱਕੀ ਜਾਂ ਫੀਮ ਖਾਂਦਾ ਸੀ, ਉਦੋਂ ਮੌਤਾਂ ਤਾਂ ਨਹੀਂ ਹੁੰਦੀਆਂ ਸੀ?
ਨਾ, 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 ਨਾ।
ਚੋਰੀਆਂ?
ਜਮੇ ਨਹੀਂ ਹੁੰਦੀਆਂ ਸੀ।
ਤਾਰਾਂ ਤੂਰਾਂ ਵੱਢੀਆਂ ਜਾਂਦੀਆਂ ਸੀ?
ਜਮੇ ਨਹੀਂ ਕੋਈ ਛੇੜਦਾ।
ਜਿਵੇਂ ਹੁਣ ਮੋਟਰਾਂ ਤੇ ਕਿਸਾਨਾਂ ਦੇ ਚੋਰੀਆਂ ਹੁੰਦੀਆਂ ਹੁਣ।
ਚੋਰੀਆਂ ਕੋਈ ਯਾਰ ਮਿਲਦਾ ਨਹੀਂ, ਉਹਨਾਂ ਨੇ ਤਾਂ ਕਰਨੀ ਆ। ਜੇ ਭੁੱਕੀ ਮਿਲੇ ਉਹ ਵੀ ਨਹੀਂ ਕਰਦੇ। ਜੇ ਸਮਾਨ ਉਹਨਾਂ ਨੂੰ ਪੂਰਾ ਮਿਲੇ, ਕਰਦੇ ਨਹੀਂ ਉਹ।
ਤਾਰਾਂ ਰੋਜ਼ ਵੱਢੀਆਂ ਜਾਂਦੀਆਂ।
ਬਾਹਲੀਆਂ ਤਾਰਾਂ ਕੀ ਬਹੁਤ ਨੁਕਸਾਨ ਹੋਈ ਜਾਂਦਾ ਜੀ ਕਿਸਾਨ ਦਾ। ਕਿਸਾਨ ਕਰੂ ਕੀ? ਆ ਪਾਣੀ ਦੀ ਮਾਰ ਆ ਗਈ। ਹਾਂ। ਉਹਨਾਂ ਤਾਂ ਪੈਲੀਆਂ ਮਰ ਗਈਆਂ। ਇਧਰੋਂ ਕਿਹੜਾ ਹੁਣ ਫੰਡ ਇਕੱਠਾ ਕਰ ਕਰ ਇਹਦਾ ਦਬਾਊ ਹੋਈ ਜਾਂਦਾ। ਸਾਡੇ ਕੋਲੇ ਕੀ ਆ? ਕੁਛ ਨਹੀਂ ਸਾਡੇ ਕੋਲੇ। ਇੱਕ ਤਾਂ ਰਹਿਮ ਦਿਲੀ ਆ ਵੀ ਬਚ ਜੇ ਕੋਈ ਬੰਦਾ।
ਉਹ ਹੜ੍ਹਾਂ ਵਾਲੇ ਏਰੀਏ 'ਚ ਕਹਿੰਦੇ ਅਕਾਲੀ ਦਲ ਨੇ ਬਹੁਤ ਪੈਸਾ ਵੰਡਿਆ, ਮਦਦ ਬਹੁਤ ਕਰੀ ਆ। ਸੁਖਬੀਰ ਬਾਦਲ ਕਹਿੰਦੇ ਪੈਸਿਆਂ ਦੀਆਂ ਥੀਆਂ ਲਾਹੀ ਜਾਂਦਾ।
ਉਹ ਉਹਨਾਂ ਨੇ ਪੈਸੇ ਇਕੱਠੇ ਕਰਿਆ ਕਿਧਰੇ, ਭਾਵੇਂ ਇੱਕ ਇੱਕ ਮੋਟਰਾਂ, ਇੱਕ ਟਰਾਂਸਫਾਰਮਰ ਤੇ 20-20 ਮੋਟਰਾਂ ਚੱਲਦੀਆਂ ਹੁੰਦੀਆਂ ਸੀਗੀਆਂ। ਹਾਂ। 20-20 ਮੋਟਰਾਂ ਚੱਲਦੀਆਂ ਸੀ। ਇਹਨਾਂ ਦੇ ਨਾਲ ਦੇ ਕਿਹੜੇ ਚੋਰ ਸੀ, ਉਹ ਵੀ ਰੱਜ ਲਏ। ਅੱਛਾ। ਚੋਰਾਂ ਦੇ ਕੋਲੇ ਪੰਜ ਪੰਜ, ਜਿਹਦੇ ਕੋਲੇ ਹੋਰਾਂ ਨਹੀਂ, 5-5, 4-4 ਕਿੱਲੇ ਬਣ ਗਏ। ਨਾਲੇ ਉਹ ਜੇਲ੍ਹ ਕੱਟਿਆ ਹੁੰਦੇ ਆ, ਫੇਰ ਵੀ ਇੱਥੇ ਵਿਹਲੇ।
ਆ ਮੋਟਰਾਂ ਤਾਂ ਲਵਾਈਆਂ ਹੀ ਬਾਦਲ ਨੇ ਆਦੇ।
ਬਾਦਲ ਨੇ ਕਹਾ, ਬਾਦਲ ਦੇ ਨਾਲ ਕਿਹੜੇ ਚਮਚੇ ਸੀ, ਉਹਨਾਂ ਨੇ ਲਵਾਈਆਂ ਬਾਹਲੀਆਂ।
ਅੱਛਾ।
ਟਰਾਂਸਫਾਰਮਰ ਉਹਨਾਂ ਨੇ ਵੇਚੇ ਆ।
ਅੱਛਾ।
ਕੱਲੇ ਕੱਲੇ ਜੱਟ ਨੇ ਧਰਿਆ, ਕਰਜ਼ਈ ਹੋ ਕੇ ਹੀ ਧਰਿਆ। ਹਾਂ। ਕਿੱਥੇ ਇੱਕ ਮੋਟਰ ਟਰਾਂਸਫਾਰਮਰ ਕੋਈ ਖੋਲ੍ਹਦਾ ਨਹੀਂ ਤਾਰਾਂ। ਹੁਣ ਖੇਤਾਂ 'ਚ ਲੱਗਿਆ, ਉੱਥੋਂ ਤਾਰ ਵੱਢ ਕੇ ਲੈ ਜਾਂਦਾ, ਤਾਰ ਛੱਡ
ਨਹੀਂ, ਹੁਣ ਤਾਂ ਫਿਰ ਜੇ ਕਨੈਕਸ਼ਨ ਲੈਣਾ ਮੋਟਰ ਦਾ 20 ਲੱਖ ਦਾ ਮਿਲਦਾ, ਉਦੋਂ ਮਿਲ ਵੀ ਸਸਤਾ ਜਾਂਦਾ ਸੀ।
ਸਸਤੇ ਨੂੰ ਕੀ ਕਰੇਗਾ? 20 ਲੱਖ ਦਾ ਹੁਣ ਲਾਉਂਦੇ ਨਹੀਂ ਅਗਲੇ, ਸਿਆਣੇ ਹੋਏ ਤੱਕ ਪਾਣੀ ਆਮ ਹੈ। ਹਾਂ। ਪਾਣੀ ਬਥੇਰਾ ਕਰਤਾ ਭਗਵੰਤ ਮਾਨ ਨੇ। ਹਾਂ। ਜੱਟਾਂ ਦੀ ਆਹ ਕਰ ਗਿਆ ਫਾਇਦਾ, ਪਾਣੀ ਬਹੁਤ ਕਰਦਾ। ਇੱਕ ਗਰੀਬਾਂ ਦਾ ਬਿੱਲ ਮਾਫ਼ ਕਰ ਗਿਆ ਕਿ ਬੀੜੀ ਮਾਂਜੀ ਤੁਰਿਆ ਜਾਂਦਾ ਸੀਗਾ। ਗਰੀਬ ਨੂੰ ਕਿੰਨਾ ਆਉਂਦਾ ਸੀਗਾ।
600 ਯੂਨਿਟ ਮਾਫ਼ ਕਰਤੀ।
ਹਾਂ।
ਇੱਕ
ਬਾਕੀ ਜਿਵੇਂ ਨੌਕਰੀਆਂ ਦੀ ਗੱਲ ਕਰ ਲਈਏ ਬਾਪੂ ਆਪਾਂ, ਨੌਕਰੀਆਂ ਦੇ ਪੈਸੇ
ਕਿਹੜੇ ਪੜ੍ਹੇ ਆ, ਪੜ੍ਹੇ ਬੰਦੇ ਆ, ਕਿਹੜੇ ਨੌਕਰੀਆਂ ਦਵਾਈਆਂ ਉਹਨਾਂ ਨੇ। ਦਵਾਈਆਂ ਗਰੀਬਾਂ ਦੇ ਬੰਦਿਆਂ ਨੂੰ।
ਕੋਈ ਰਿਸ਼ਵਤ ਤਾਂ ਨਹੀਂ ਲੈਤੀ ਕਿਸੇ ਤੋਂ?
ਨਾ, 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 ਰਿਸ਼ਵਤ ਕੋਈ ਨਹੀਂ ਲਈ, ਬੋਲਦੇ ਨਹੀਂ ਗਾ ਬੱਚਾ ਇੱਥੋਂ ਮਲੇਰਕੋਟਲੇ ਮੁਸਲਮਾਨਾਂ ਦੀ ਕੁੜੀ ਲਵਾਈ ਆ, ਕੋਈ ਰਿਸ਼ਵਤ ਨਹੀਂ ਲਈ। ਕਿਹਦਾ ਲੰਬਰ ਸਹੀ ਆ, ਉਹ ਲਵਾਇਆ, ਇਹ ਨਹੀਂ ਵੀ ਚਾਰ ਪੈਸੇ ਲੈ ਕੇ ਠੱਗੀ ਨਾਲ ਕੰਮ ਚੱਲਿਆ, ਠੱਗੀ ਨਾਲ ਕੰਮ ਕੋਈ ਨਹੀਂ ਚੱਲਿਆ।
ਨਹੀਂ, ਜਿਹੜੇ ਸਰਕਾਰ ਨੇ ਕੰਮ ਕੀਤੇ ਆ, ਚੰਗੇ ਕੀਤੇ ਆ, ਮਾੜੇ ਕੀਤੇ ਆ?
ਵਧੀਆ ਕਰਿਆ, ਕਿਹੜਾ ਗਰੀਬ ਨੂੰ ਰੋਟੀ ਪਾਤਾ, ਲਵਾਏ ਆ ਬੰਦੇ, ਮਾੜਾ ਨਹੀਂ ਕਰਿਆ।
ਇੱਕ ਆਪਣੇ ਪਿੰਡ ਫੂਲ ਦੀ ਗੱਲ ਕਰ ਲਈਏ, ਰਾਮਪੁਰ ਸ਼ਹਿਰ ਦੀ ਗੱਲ ਕਰ ਲਈਏ, 9 ਕਰੋੜ 70 ਲੱਖ 67,000 ਰੁਪਈਆ ਰਾਮਪੁਰਾ ਸ਼ਹਿਰ ਨੂੰ ਤੇ ਪਿੰਡ ਫੂਲ ਨੂੰ ਦਿੱਤਾ ਗਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਲਾ ਦਿੰਦਾ, ਚੰਗੀ ਗੱਲ ਆ, ਕਿ ਲਾਇਆ, ਕਿਲੇ 'ਚ ਲੱਗਿਆ?
ਕਿੱਥੇ ਜੀ?
ਕਿਲੇ 'ਚ ਲੱਗਿਆ, ਕਾਂਗੜਾ ਆਇਆ ਸੀ, ਕਾਂਗੜਾ ਸਭ ਲੈ ਗਿਆ, ਉਹ ਬੰਨ ਨਹੀਂ ਪਏ ਆ।
ਨਹੀਂ, ਜਿਹੜਾ ਨੀਂਹ ਪੱਥਰ ਰੱਖਿਆ ਜੀ ਪਾਲੂ ਪ੍ਰਧਾਨ ਦੇ ਆਪਣੇ ਜਿਹੜਾ ਉੱਥੇ ਅੱਡੇ ਕੋਲੇ ਰੱਖਿਆ ਗਿਆ, ਤੁਸੀਂ ਦੇਖਿਆ ਹੋਣਾ ਜਾਂ ਅਕਸਰ ਤੁਸੀਂ ਦੇਖਿਆ ਹੋਣਗੀਆਂ, ਵੀਡੀਓ ਵੇਖੀਆਂ ਹੋਣਗੀਆਂ, ਜਿਹੜਾ ਕੰਮ ਚੱਲੀ ਜਾਂਦਾ ਉੱਥੇ ਹੁਣ। ਜਿਹੜੀ ਵਾਟਰ ਵਰਕਸ ਜਿਹੜੀ ਪਾਈਪ ਨਵੀਂ ਪੈ ਰਹੀ ਹੈ।
ਹਾਂ।
ਜਿਹੜਾ ਨਹਿਰੀ ਪਾਣੀ ਲੈ ਕੇ ਆਉਣਾ ਆਪਣਾ ਫੂਲ ਦੇ ਵਿੱਚ ਤੇ ਰਾਮਪੁਰਾ ਸ਼ਹਿਰ ਦੇ ਵਿੱਚ।
ਘਰਾਟਾਂ ਤੋਂ ਹੈ।
ਉਹ ਉੱਥੋਂ ਲੈ ਕੇ ਆਉਣਾ ਕਹਿੰਦੇ ਜੀ।
ਕਿਤੋਂ ਨਹੀਂ ਲਿਆਉਂਦੇ।
ਤੁਹਾਡੇ ਧਿਆਨ 'ਚ ਨਹੀਂ ਹੈਗਾ ਗਾ।
ਇੱਕ ਬੱਸਾਂ ਦਾ ਕਿਰਾਇਆ ਮਾਫ ਕਰਤਾ, ਉਹ ਹੋਣਾ ਚਾਹੀਦਾ ਜਾਂ ਗਲਤ ਆ ਉਹ? ਬੁੜੀਆਂ ਦਾ ਕਿਰਾਇਆ ਮਾਫ ਆ ਜਿਹੜਾ।
ਨਾ, ਉਹਨਾਂ ਨੂੰ ਵੀ ਪੈਸੇ ਦੇ ਦਿੰਦੇ, ਕਿਰਾਇਆ ਮਾਫ ਤੇ ਜਾਂਦੀਆਂ ਉੱਥੇ ਚੋਰਾਂ ਨੂੰ। ਅੰਮ੍ਰਿਤਸਰ ਦੇ ਵਿੱਚ ਬੱਸਾਂ ਤੇ ਕੋਲੋਂ ਇਕੱਠੀਆਂ ਹੁੰਦੀਆਂ, ਭੀੜ ਹੋ ਜਾਂਦੀ ਹੈ। ਉੱਥੇ ਜੇਬ ਕੱਟ ਕੇ ਮਿੰਟ ਮਾਰਦੇ ਆ। ਫਿਰ ਰੋਂਦੀਆਂ, ਮੇਰਾ ਸਿਉਣਾ ਲਾਹ ਲਿਆ, ਫਿਰ ਸਿਉਣਾ ਤਾਂ ਲਾਹੁਣਾ ਆ, ਕਦੋਂ ਬੱਸ ਨੂੰ ਉਡੀਕੀ ਜਾਵੇ ਕਿਰਾਏ ਤੋਂ ਬਚਾ।
ਹਾਂ।
ਬਹੁਤ ਰੋਂਦੀਆਂ।
ਠੀਕ ਹੈ।
ਸਾਡਾ ਬੰਦਾ ਸੀ ਉੱਥੇ, ਕਹਿੰਦਾ ਰੋਵੇ ਭਾਈ ਹੁਣ ਹਾਰ ਕਿੱਥੋਂ ਭਾਲਦੀ ਐ? ਕਹਿੰਦਾ ਹੁਣ ਤੂੰ ਮੁਫਤ ਵਾਲੇ ਕਿਰਾਏ ਤੇ, ਹੁਣ ਤਾਂ ਬੱਸ ਤੇ ਚੜ੍ਹ ਜਾ, ਕਿਰਾਏ ਤੋਂ ਬਿਨਾਂ ਜਾ ਵੜਾ।
ਹਾਂ, ਬੱਸਾਂ 'ਚ ਭੀੜ ਹੀ ਬਹੁਤ ਹੁੰਦੀ ਹੈ।
ਭੀੜ ਹੋ ਜਾਂਦੀ, ਉਡੀਕੀ ਜਾਂਦੀਆਂ ਯਾਰ ਖੜੀਆਂ ਉੱਥੇ। ਅੰਮ੍ਰਿਤਸਰ ਦਾ ਤੈਨੂੰ ਪਤਾ ਚੋਰੀ ਦਾ ਘਰ ਹੈ।
ਹਾਂ।
ਮੰਝੈਲ ਉਹਨਾਂ ਦਾ ਨਾ ਕੋਈ ਡਿੱਕਾ ਨਾ ਵਾਸਤਾ, ਲੁੱਟ ਮਾਰ ਕਰਨੀ ਉਹਨਾਂ ਦਾ, ਖਾਣ ਮੁਫਤ ਆਪਾਂ ਵੀ ਖਾਣਾ, ਹੋਰ ਕੀ ਕਰਨਗੇ?
ਹੁਣ ਤੁਸੀਂ ਸਰਕਾਰ ਤੋਂ ਫਿਰ ਮੰਗ ਕੀ ਕਰਦੇ ਆ ਆਪਾਂ?
ਅਸੀਂ ਤਾਂ ਪੋਸਤ ਦੀ ਕਰਦੇ ਆ, ਪੋਸਤ ਦਾ ਠੇਕੇ ਖੋਲ੍ਹ ਦੇਣ।
ਖੇਤੀ ਹੋਵੇ ਆਮ।
ਖੇਤੀ ਕਰਨ ਨਾ ਕਰਨ, ਠੇਕੇ ਆਪੇ ਕਿਤੋਂ ਕਰਾਉਣ ਨਾ ਕਰਾਉਣ ਕਿਤੋਂ। ਹਾਂ। ਮੈਡੀਕਲ ਘਟ ਜੂ, ਮੈਡੀਕਲ ਤੇ ਕਿਹੜਾ ਲੈਂਦੇ ਆ, ਭੱਜੇ ਫਿਰਦੇ ਆ। ਆਹ ਨਗੌਰ ਵਗ ਜਾ, ਰਾਜਸਥਾਨ ਚ ਵਗ ਜਾ, ਰਾਜਸਥਾਨ ਚ ਕਦੋਂ ਵਗ ਗਏ ਨਾ, ਉਹ ਟਾਈਮ ਥੋੜਾ ਥੋੜਾ ਖਾਂਦੇ ਆ। ਇੱਥੇ ਥਣੇ ਥੱਲਰੀ ਖਾਂਦੇ ਆ, ਕਦੋਂ ਮਿਲਦਾ ਨਹੀਂ ਭਾਈ। ਉੱਥੇ ਪਾਣੀ ਨਾਲ ਨਿਚੋੜ ਕੇ ਸਾਰੇ ਭਾਈ ਭੈਣ ਭਾਈ ਕਹਿੰਦਾ ਬੈਠੇ ਆਪਾਂ, ਪੌਣੇ ਚ ਪਾ ਲੈਣਾ, ਸਾਰਿਆਂ ਨੇ ਪੀਣਾ ਉਹ ਰਲ ਕੇ, ਥੋੜਾ ਥੋੜਾ ਪਾਣੀ ਪਾ ਕੇ ਤੱਤੇ ਪਾਣੀ ਧੋ ਕੇ ਆਇਆ ਕਰਕੇ ਪਿੰਨਾਂ ਜਾਏ ਮਾਰਨਾ ਗੋਲਾ। ਇੱਥੇ ਥਣੇ ਲੱਕੜਾਂ ਥੱਲਰੀ ਖਾ ਜਾਂਦੇ, ਭੁੱਖੇ ਮਰਦੇ ਕਰਨ ਕੀ?
ਠੀਕ ਹੈ।
ਧੰਨਵਾਦ ਬਾਪਾ ਜੀ।
ਢੱਠਾ ਉੱਥੇ ਵਗ ਗਿਆ, ਢੱਠਾ ਵਗ ਗਿਆ। ਢੱਠਾ ਭਾਈ ਉਹ ਪਿੰਨੇ ਜਿਹੀ ਖਾਈ ਜਾਇਆ ਕਰੇ। ਉਦੋਂ ਠੇਕਾ ਹੋ ਗਿਆ ਬੰਦ, ਢੱਠਾ ਟੱਕਰਾਂ ਮਾਰੇ ਕੰਧਾਂ ਨਾਲ। ਇੱਥੇ ਕੀ ਫਾਇਦਾ?
ਤਾਕਤ ਆ ਗਈ ਉਹਦੇ ਚ।
ਤਾਕਤ, ਨਸ਼ਾ ਹੁੰਦਾ ਉਹੀ।